ਪੱਚੀ ਪਰਸੈਂਟ ਹਾਂ, ਜਿਹੜੀ ਚੀਜ਼ ਇਸ ਟਾਈਮ ਸੱਠ ਦੀ, ਚਾਲੀ ਦੀ ਸੱਠ ਵਿਕ ਰਹੀ ਹੈ, ਸੱਠ ਦੀ ਅੱਸੀ ਵਿਕ ਰਹੀ, ਅੱਸੀ ਦੀ ਸੌ ਵਿਕ ਰਹੀ।
ਤੇ ਬਜਟ ਦੇ ਵਿੱਚ ਵਾਧਾ ਕੀਤਾ ਹੈ?
ਬਹੁਤ ਜ਼ਿਆਦਾ ਵਾਧਾ ਗਰੀਬ ਬੰਦੇ ਲਈ ਤਾਂ ਬਹੁਤ ਜ਼ਿਆਦਾ ਜੀ।
ਜੀ।
गरीबों कैसे जीना है, अमीरों कैसे जीना है। जो अमीर है वो खा सकता है, जो गरीबों है वो नहीं खा सकता है।
ਨਹੀਂ, ਮਹਿੰਗਾਈ ਸਬਜ਼ੀ ਦੀ ਜ਼ਿਆਦਾ।
ਬਜਟ ਤਾਂ ਜੇਬ ਨੂੰ ਤਾਂ ਫਰਕ ਪੈਣਾ ਹੀ ਹੈ ਜੀ, ਭਾਰ ਪੈਣਾ ਹੀ ਹੈ ਜੇਬ ਨੂੰ, ਕਿਉਂਕਿ ਜਦੋਂ ਹੁਣ ਪਿੱਛੋਂ ਸਬਜ਼ੀ ਨਹੀਂ ਆਉਣੀ ਤਾਂ ਇਹ ਮਹਿੰਗੀ ਹੋਏਗੀ ਹੋਏਗੀ, ਕਿਉਂਕਿ ਜਿੰਨੀ ਚਿਰ ਬਰਸਾਤਾਂ ਨਹੀਂ ਹਟਦੀਆਂ, ਸਬਜ਼ੀਆਂ ਨਹੀਂ ਸਸਤੀਆਂ ਹੋਣੀਆਂ।
ਡਬਲ ਰੇਟ?
ਡਬਲ ਰੇਟ, ਬਿਲਕੁਲ ਡਬਲ ਰੇਟ ਵਿੱਚ ਦੀ ਉਹ, ਤਾਂ ਹੀ ਤਾਂ ਇੱਥੇ ਆਈਦਾ ਲੈਣ।
ਤੇ ਆਮ ਵਰਗ ਦੇ ਲਈ ਤਾਂ ਕਾਫੀ ਜਿਹੜਾ ਹੈ ਅਸਰ।
बहुत ज़्यादा, हद से ज़्यादा रेट बढ़, सौ से ऊपर, सौ रुपये किलो मटर है, परवल पचास रुपये किलो है, साठ रुपये किलो है, वो दूसरे सब्जी अस्सी रुपये किलो अभी लिए हैं।
ਜਿੱਦਾਂ ਬੰਦਾ ਸੋਚ ਸੋਚ ਕੇ ਕੁਝ ਘਰੋਂ ਆਉਂਦਾ ਔਰ ਬਾਜ਼ਾਰ ਵਿੱਚ ਜਾਂਦਾ ਵਾ ਤੇ ਰੇਟ ਦਾ ਵੀਹ ਤੀਹ ਪਰਸੈਂਟ ਦਾ ਫਰਕ ਪੈ ਜਾਂਦਾ ਰੇਟ।
ਪਿਆਜ਼ ਪੂਜ ਤੇ ਆਲੂ ਉਲੂ ਚ ਉਹੀ ਆ, ਜ਼ਿਆਦਾ ਨਹੀਂ ਆ।
ਤੇ ਹਰੀ ਸਬਜ਼ੀਆਂ ਦੇ ਵਿੱਚ?
ਹਰੀ ਸਬਜ਼ੀ ਵੀ ਹਜੇ ਬਰਸਾਤ ਕਰਕੇ ਤੇ ਹੈ, ਉਹਦੇ ਬਾਅਦ ਉਛਾਲ ਹੋ ਜਾਣੀ।
ਇਹ ਤਾਂ ਜੀ ਮੌਸਮ ਤੇ ਡਿਪੈਂਡ ਆ ਜੀ, ਅਗਰ ਬਰਸਾਤ ਹੁੰਦੀ ਹੈ ਤਾਂ ਰੇਟ ਆਟੋਮੈਟਿਕ ਤੇਜ਼ ਹੋ ਜਾਂਦਾ।
ਉਹ ਮੰਡੀ ਦੇ ਵਿੱਚ ਕਿੰਨਾ ਕੁ ਜਿਹੜਾ ਹੈ ਰੇਟ ਦੇ ਵਿੱਚ ਫਰਕ ਦੇਖਣ ਨੂੰ ਮਿਲ ਰਿਹਾ ਹੈ?
ਬਹੁਤ ਜ਼ਿਆਦਾ।
ਕਿੰਨਾ ਕੁ ਅਸਰ ਪੈ ਰਿਹਾ ਹੈ?
ਬਹੁਤ ਜ਼ਿਆਦਾ ਪੈ ਰਿਹਾ।
ਜੀ, ਕਿੰਨੇ ਕੁ ਰੇਟ ਦੇ ਵਿੱਚ ਉਛਾਲ ਆਇਆ ਹੈ?
ਬਹੁਤ ਜ਼ਿਆਦਾ ਹੈ। ਹਾਂਜੀ।
ਤੁਹਾਨੂੰ ਕੀ ਲੱਗਦਾ ਹੈ ਕਿ ਕਦੋਂ ਤੱਕ ਜਿਹੜੇ ਹੈ ਦਾਮ ਘਟਣਗੇ?
ਪਤਾ ਨਹੀਂ ਜੀ।
ਹੁਣ ਸਭ ਤੋਂ ਜ਼ਿਆਦਾ ਜਿਹੜਾ ਹੈ ਬੰਦਾ ਕਿਚਨ ਦੇ ਜਿਹੜੇ ਸਮਾਨ ਹੈ ਜਾਂ ਕਿਚਨ ਦੇ ਲਈ ਆਪਣਾ ਜਿਹੜਾ ਬਜਟ ਰੱਖਦਾ ਹੈ, ਤੇ ਬਜਟ ਦੇ ਵਿੱਚ ਵਾਧਾ ਕੀਤਾ ਹੈ?
ਬਹੁਤ ਜ਼ਿਆਦਾ ਵਾਧਾ।
ਜੀ।
ਗਰੀਬ ਬੰਦੇ ਲਈ ਤਾਂ ਬਹੁਤ ਜ਼ਿਆਦਾ ਜੀ।
ਜੀ, ਤੇ ਕਿੱਦਾਂ ਫਿਰ ਗੁਜ਼ਾਰਾ ਕਰ ਰਹੇ ਹੋ, ਸਬਜ਼ੀਆਂ ਦੇ ਨਾਲ ਜਾਂ ਦਾਲਾਂ ਦੇ ਨਾਲ?
ਦੋਨਾਂ ਚੀਜ਼ਾਂ ਨਾਲ ਹੁੰਦਾ ਵਾ, ਕਦੇ ਸਬਜ਼ੀ ਕਦੇ ਦਾਲ।
ਜੀ।
ਹਾਂਜੀ।
ਤੇ ਮਹਿੰਗਾਈ ਸਿਰਫ ਸਬਜ਼ੀਆਂ ਦੀ ਵੱਧ ਰਹੀ ਹੈ ਜਾਂ ਹੋਰ ਚੀਜ਼ਾਂ ਦੀ ਵੀ?
ਨਹੀਂ, ਮਹਿੰਗਾਈ ਸਬਜ਼ੀ ਦੀ ਜ਼ਿਆਦਾ।
ਸਬਜ਼ੀ ਦੀ। ਕਾਰਨ ਕੀ ਮੰਨਦੇ ਹੋ?
ਪਤਾ ਨਹੀਂ ਜੀ।
ਜੀ, ਸੋ ਜਿਹੜੇ ਲੋਕ ਪਹੁੰਚ ਰਹੇ ਨੇ, ਕਾਫੀ ਜਿਹੜਾ ਹੈ ਉਛਾਲ ਜਿਹੜਾ ਹੈ ਦੇਖਣ ਨੂੰ ਮਿਲ ਰਿਹਾ ਹੈ। ਲ- ਸਬਜ਼ੀਆਂ ਲੈਣ ਪਹੁੰਚੇ ਹੋ, ਕਿੰਨਾ ਕੁ ਜਿਹੜਾ ਹੈ ਅਸਰ ਪੈ ਰਿਹਾ ਜੇਬਾਂ ਤੇ?
ਬਈ ਮੈਂ ਮਹੀਨਾ ਹੋ ਗਿਆ ਬਾਹਰ ਸੀ, ਹੁਣ ਆਇਆ, ਹਜੇ ਤਾਂ ਪਤਾ ਹੀ ਨਹੀਂ ਰੇਟ ਕੀ ਚੱਲ ਰਿਹਾ ਇੱਥੇ। ਹਾਂਜੀ।
ਤੇ ਕੀ ਲੱਗਦਾ ਹੈ ਕਿ ਅ, ਬਰਸਾਤਾਂ ਕਾਰਨ ਰੇਟ ਵੱਧਦੇ ਨੇ?
ਰੇਟ ਤਾਂ ਹਮੇਸ਼ਾ ਹੀ ਵੱਧਦੇ ਭਾਜੀ, ਹਮੇਸ਼ਾ ਹੀ, ਕਿਉਂਕਿ ਜਦੋਂ ਬਰਸਾਤਾਂ ਹੁੰਦੀਆਂ ਆਵਾਜਾਈ ਪ੍ਰਭਾਵਿਤ ਹੁੰਦੀ ਹੈ ਜਾਂ ਫਸਲਾਂ ਮਰਦੀਆਂ ਨੇ, ਤੇ ਫਿਰ ਪ੍ਰਭਾਵ ਇਹਦੇ ਨਾਲ ਰੇਟ ਤਾਂ ਵਧਣੇ ਹੀ ਵਧਣੇ ਇਹਨਾਂ ਦੇ।
ਹੁਣ ਕਿੰਨਾ ਕੁ ਜਿਹੜਾ ਬਜਟ ਵਧਾਉਣਾ ਪਊਗਾ?
ਬਜਟ ਤਾਂ ਜੇਬ ਨੂੰ ਤਾਂ ਫਰਕ ਪੈਣਾ ਹੀ ਹੈ ਜੀ, ਭਾਰ ਪੈਣਾ ਹੀ ਹੈ ਜੇਬ ਨੂੰ, ਕਿਉਂਕਿ ਜਦੋਂ ਹੁਣ ਪਿੱਛੋਂ ਸਬਜ਼ੀ ਨਹੀਂ ਆਉਣੀ ਤਾਂ ਇਹ ਮਹਿੰਗੀ ਹੋਏਗੀ ਹੋਏਗੀ। ਜਿਵੇਂ ਕਿ ਅੱਗੇ ਚੀਜ਼ਾਂ ਜਿਹੜੀ ਚਾਲੀ ਰੁਪਏ ਉਹ ਸੱਠ ਰੁਪਏ ਮਿਲਣੀ ਮਿਲਣੀ ਹੈ ਇਹ ਤਾਂ।
ਜੀ।
ਹਾਂਜੀ।
ਸੋ ਅ, ਤੁਹਾਨੂੰ ਕੀ ਲੱਗਦਾ ਹੈ ਕਿ ਕਦੋਂ ਤੱਕ ਜਿਹੜੇ ਆ ਰੇਟ ਘਟਣਗੇ?
ਕਿਉਂਕਿ ਹਜੇ ਤਾਂ ਪੰਜ ਦਿਨ ਹੋਰ ਮੀਂਹ ਦਾ ਆਸਾਰ ਦੱਸਿਆ ਜੀ ਇੱਥੇ।
ਜੀ।
ਨਹਿਰਾਂ ਦੇਖੋ ਸਾਰੀਆਂ ਫੁੱਲ ਹੈ।
ਜੀ।
ਕਿਉਂਕਿ ਜਿੰਨੀ ਚਿਰ ਬਰਸਾਤਾਂ ਨਹੀਂ ਹਟਦੀਆਂ, ਸਬਜ਼ੀਆਂ ਨਹੀਂ ਸਸਤੀਆਂ ਹੋਣੀਆਂ ਉਨੀ ਦੇਰ, ਕਿਉਂਕਿ ਬਰਸਾਤਾਂ ਹਟਣਗੀਆਂ ਤੇ ਸਬਜ਼ੀਆਂ ਆਉਣੀਆਂ ਨੇ।
ਜੀ।
ਬਿਲਕੁਲ।
ਤੋ ਅ, ਕਿੰਨਾ ਕੁ ਪਰਸੈਂਟ ਜਿਹੜਾ ਹੈ ਰੇਟ ਦੇ ਵਿੱਚ ਵਾਧਾ ਹੁਣ ਦੇਖਣ ਨੂੰ ਮਿਲ ਰਿਹਾ ਹੈ?
ਇਸ ਟਾਈਮ ਘੱਟੋ ਘੱਟ ਪੱਚੀ ਪਰਸੈਂਟ ਵਾਧਾ ਹੈਗਾ ਜੀ।
ਪੱਚੀ ਪਰਸੈਂਟ।
ਪੱਚੀ ਪਰਸੈਂਟ ਹਾਂ। ਜਿਹੜੀ ਚੀਜ਼ ਇਸ ਟਾਈਮ ਸੱਠ ਦੀ, ਚਾਲੀ ਦੀ ਸੱਠ ਵਿਕ ਰਹੀ ਹੈ, ਸੱਠ ਦੀ ਅੱਸੀ ਵਿਕ ਰਹੀ ਹੈ, ਅੱਸੀ ਦੀ ਸੌ ਵਿਕ ਰਹੀ ਹੈ।
ਜੀ। ਤੇ ਇਹ ਤਾਂ ਫਿਰ ਵੀ ਚਲੋ ਹੋਲਸੇਲ ਮਾਰਕੀਟ ਹੈ ਜਿਹੜੀ ਅ, ਥੋਕ ਦੇ ਭਾਅ ਦੇ ਵਿੱਚ ਇੱਥੇ ਸਮਾਨ ਜਿਹੜੇ ਆ ਮਿਲ ਸ- ਪਰ ਜਿਹੜੇ ਅ, ਬਾਹਰ ਜਿਹੜੇ ਵੈਂਡਰ ਨੇ, ਹੋਕਰਸ ਨੇ, ਉਹ ਉਹਨਾਂ ਦੇ ਰੇਟ ਦੇ ਵਿੱਚ
ਦੇਖ ਲਓ ਵੀ ਤੁਸੀਂ, ਜਿਹੜੀ ਚੀਜ਼ ਚਾਲੀ ਦੀ ਮਿਲਦੀ ਉਹਨਾਂ ਅੱਸੀ ਦੀ ਵੇਚਣੀ ਉੱਥੇ ਜਾ ਕੇ।
ਡਬਲ ਰੇਟ,
ਡਬਲ ਰੇਟ, ਬਿਲਕੁਲ ਡਬਲ ਰੇਟ ਵੇਚਦੀ ਉਹ, ਤਾਂ ਹੀ ਤਾਂ ਇੱਥੇ ਆਈਦਾ ਲੈਣ।
ਤੇ ਆਮ ਵਰਗ ਦੇ ਲਈ ਤਾਂ ਕਾਫੀ ਜਿਹੜਾ ਹੈ ਅਸਰ।
ਬਿਲਕੁਲ ਬਿਲਕੁਲ, ਬਹੁਤ ਜ਼ਿਆਦਾ। ਜਿਹੜਾ ਇੱਥੇ ਨਹੀਂ ਪਹੁੰਚਦਾ ਉਹਨਾਂ ਦਾ ਉਹਨਾਂ ਦਾ ਜਿਹਨੂੰ ਜਿਹੜੇ ਹੁਣ ਸ਼ਹਿਰਾਂ 'ਚ ਰਹਿ ਰਹੇ ਉਹਨਾਂ ਨੂੰ ਤਾਂ ਲੈਣੀ ਪੈਣੀ ਹੈ ਨਾ। ਇਹ ਤਾਂ ਅੱਸੀ ਰੁਪਏ ਚਾਹੇ ਸੌ ਹੋਵੇ, ਲੈਣੀ ਪੈਣੀ ਹੈ। ਇਹ ਤਾਂ ਇੱਥੇ ਹੈ ਨਾ ਚਾਲੀ ਰੁਪਏ ਚੀਜ਼, ਕੋਈ ਚਾਲੀ ਹੋ ਗਈ, ਤੀਹ ਹੋ ਗਈ, ਇੱਥੇ ਹੀ ਹੈ। ਹੁਣ ਟਮਾਟਰ ਹੈ, ਤੁਸੀਂ ਆਹ ਥੋੜ੍ਹੀ ਦੂਰ ਹੀ ਚੱਲ ਜਾਓ, ਦੋ ਕਿਲੋਮੀਟਰ ਚੱਲ ਜਾਓ, ਇੱਥੇ ਚਾਲੀ ਰੁਪਏ ਹੈ, ਉਹਦੇ ਸੱਠ ਸੱਤਰ ਤੋਂ ਘੱਟ ਤੁਹਾਨੂੰ ਮਿਲਣਾ ਨਹੀਂ ਟਮਾਟਰ। ਕੀ ਕਰੋਗੇ ਤੁਸੀਂ? ਲੈਣਾ ਹੀ ਪੈਣਾ ਇਹ ਨੇੜੇ ਉਹਦਾ।
ਸਰ, ਤੁਸੀਂ ਵੀ ਸਮਾਨ ਲੈਣ ਪਹੁੰਚੇ ਹੋ?
ਹਾਂਜੀ।
ਅ, ਕਿੰਨਾ ਕੁ ਜਿਹੜਾ ਹੈ ਅਸਰ ਦੇਖਣ ਨੂੰ ਮਿਲ ਰਿਹਾ ਹੈ? ਕਿੰਨੇ ਕੁ ਰੇਟ ਵਧੇ ਨੇ?
ਰੇਟ ਠੀਕ ਹੈ, ਜ਼ਿਆਦਾ ਵਧੇ ਨਹੀਂ ਹੈ।
ਕਿੰਨਾ ਕੁਝ ਉਛਾਲ ਦੇਖਣ ਨੂੰ ਮਿਲਾ?
ਉਛਾਲ ਬਸ ਪਿਆਜ਼ ਪੂਜ ਤੇ ਆਲੂ ਉਲੂ ਚ ਉਹੀ ਆ, ਜ਼ਿਆਦਾ ਨਹੀਂ ਹੈ।
ਤੇ ਹਰੀ ਸਬਜ਼ੀਆਂ ਦੇ ਵਿੱਚ?
ਹਰੀ ਸਬਜ਼ੀ ਵੀ ਹਜੇ ਬਰਸਾਤ ਕਰਕੇ ਤੇ ਹੈ, ਉਹਦੇ ਬਾਅਦ ਉਛਾਲ ਹੋ ਜਾਣੀ ਹੈ।
ਕਿੰਨੇ ਕੁ ਪਰਸੈਂਟ ਜਿਹੜਾ ਉਛਾਲ ਦੇਖਣ ਨੂੰ ਮਿਲ ਸਕਦਾ?
ਫਿਰ ਡਬਲ।
ਡਬਲ।
ਹਾਂ।
ਸੋ ਜਿਹੜੇ ਲੋਕ ਇੱਥੇ ਪਹੁੰਚ ਰਹੇ ਨੇ, ਜਿਹੜੇ ਅ, ਆਮ ਵਰਗ ਹੈ, ਸਮਾਨ ਲੈਣ ਵਾਸਤੇ ਪਹੁੰਚਿਆ ਹੈ ਮੰਡੀ ਦੇ ਵਿੱਚ, ਉਹਨਾਂ ਦਾ ਕਹਿਣਾ ਹੈ ਕਿ ਜਿਹੜੇ ਬਰਸਾਤਾਂ ਦੇ ਕਾਰਨ ਕਾਫੀ ਜਿਹੜਾ ਹੈ ਉਛਾਲ ਦੇਖਣ ਨੂੰ ਮਿਲ, ਤੇ ਉੱਥੇ ਹੀ ਜਿਹੜਾ ਵੈਦਰ ਡਿਪਾਰਟਮੈਂਟ ਦੇ ਵੱਲੋਂ ਕਿਹਾ ਗਿਆ ਹੈ ਕਿ ਜਿਹੜੇ ਆਉਣ ਵਾਲੇ ਪੰਜ ਸੱਤ ਦਿਨਾਂ ਦੇ ਵਿੱਚ ਜਿਹੜੀ ਹੈ ਬਰਸਾਤ ਹੋਰ ਵੀ ਜਿਹੜੀ ਹੈ ਹੋ ਸਕਦੀ ਹੈ ਤੇ ਰੇਟਾਂ ਦੇ ਵਿੱਚ ਜਿਹੜਾ ਹੈ ਹੋਰ ਵੀ ਵਾਧਾ ਦੇਖਣ ਨੂੰ ਮਿਲ, ਜਿਹਦਾ ਸਿੱਧਾ ਅਸਰ ਜਿਹੜਾ ਹੈ ਆਮ ਵਰਗ, ਜਿਹੜੇ ਮਿਡਲ ਕਲਾਸ ਲੋਕਾਂ ਲੋਕ ਨੇ, ਉਹਨਾਂ ਦੀ ਜਿਹੜੀਆਂ ਜੇਬਾਂ ਤੇ ਦੇਖਣ ਨੂੰ ਮਿਲ ਰਿਹਾ। ਸਰ, ਸਬਜ਼ੀ ਲੈਣ ਪਹੁੰਚੇ ਹੋ, ਕਿੰਨਾ ਕੁ ਜਿਹੜਾ ਹੈ ਰੇਟਾਂ ਦੇ ਵਿੱਚ ਜਿਹੜਾ ਵਾਧਾ ਦੇਖਣ ਨੂੰ ਮਿਲ ਰਿਹਾ?
रेट तो इसमें बढ़े हुए ही हैं।
ਕਿ ਅ, ਕਿੰਨਾ कितना फ़र्क देखने को मिल रहा है?
कम से कम बीस परसेंट तो बढ़े हुए हैं।
बीस परसेंट। ਮੈਮ, ਤੁਸੀਂ ਕੀ ਕਹੋਗੇ ਰੇਟਸ ਨੂੰ ਲੈ ਕੇ?
रेट आजकल देखिए, गरीबों आदमी तो सब्जी खा नहीं सकते हैं हैं बहुत ज़्यादा, हद से ज़्यादा रेट बढ़, सौ से ऊपर, सौ रुपये किलो मटर है, परवल पचास रुपये किलो है, साठ रुपये किलो है, वो दूसरे सब्जी अस्सी रुपये किलो अभी लिए हैं।
जी।
गरीब आदमी की करेगा, ये सोचो।
ये रेट ऐसे ही रहते हैं अमूमन या अभी अ, कुछ खास दिनों में बढ़े हैं?
ये खास दिनों में बढ़े हुए हैं, खास दिनों में।
क्या लगता है, ऐसे ही असर पड़ता रहेगा जेबों पर?
नहीं, ऐसे असर पड़ते रहेंगे तो गरीबों कैसे जिएगा? गरीबों जीने का तो कोई हक नहीं है। कैसे बेचारा दस हज़ार को तनख्वाह में बच्चे पढ़ाओगा, सब्जी खाओगा, राशन खाओगा, कैसे पढ़ाओगा?
सबसे ज़्यादा जब एक बजट बनाया जाता है घर चलाने के लिए तो सबसे ज़्यादा बजट जो है कि किचन के लिए रखा जाता है, पर जब जब वही बजट डबल करना पड़े तो कितना असर जेब पर देखने को मिलता है?
हाँ, हद से ज़्यादा। ओहो, तो जेब में रखने पड़ता है कम से कम तो दस सौ पचास हज़ार रुपया रखो, तनख्वाह रखो तब तो रखोगे आदमी। हाँ, जब पैसे है नहीं तो बच्चे को या चिकन कैसे हम चला लेंगे? नहीं चला सकते हैं हम लोग। हाँ, हद से ज़्यादा करे हैं महंगा। और वो यहाँ से बाहर जाइए सौ रुपये किलो सब्जी दे रहा है, सौ रुपये किलो। तो गरीब आदमी क्या करेगा बेटा? चला गया गरीब आदमी। हाँ, तो इसमें कोई कार्रवाई करना चाहिए।
तो सरकार को क्या कहना चाहते हैं, जो प्रशासनिक अधिकारी हैं उनको क्या कहना चाहते
सरकार को कहने चाहते हैं, सरकार ने सारे काम करेगा ये। हाँ, गरीबों कैसे जीना है, अमीरों कैसे जीना है। जो अमीर है वो खा सकता है, जो गरीबों है वो नहीं खा सकता है। हाँ, सरकार को बोलना चाहिए ये सब, सरकार देगा।
ਇੱਕ ਪਾਸੇ ਮਾਨਸੂਨ ਜਿਹੜਾ ਹੈ ਆਪਣੇ ਪੈਰ ਪਸਾਰਦੇ ਹੋਏ ਨਜ਼ਰ ਆ ਰਿਹਾ ਤੇ ਦੂਜੇ ਪਾਸੇ ਮਾਨਸੂਨ ਦੇ ਕਾਰਨ, ਕਿਉਂਕਿ ਬਰਸਾਤਾਂ ਦੇ ਕਾਰਨ ਕਾਫੀ ਜਿਹੜੀਆਂ ਸਬਜ਼ੀਆਂ ਖਰਾਬ ਹੋ ਜਾਂਦੀਆਂ ਨੇ ਤੇ ਜਿੱਦਾਂ ਹੀ ਤੁਹਾਨੂੰ ਪਤਾ ਹੈ ਕਿ ਜਦ ਰਿਸੋਰਸਿਸ ਘੱਟ ਹੋਣ ਤਾਂ ਦਾਮ ਉੱਦਾਂ ਦੇ ਜਿਹੜੇ ਆ ਰਿਸੋਰਸਿਸ ਦੇ ਵੱਧ ਜਾਂਦੇ ਨੇ ਤੇ ਭਾਅ ਜਿਹੜੇ ਆ ਵਧਣੇ ਸ਼ੁਰੂ ਹੋ ਗਏ ਨੇ। ਮੰਡੀਆਂ ਦੇ ਵਿੱਚ ਜਿਹੜਾ ਅਸਰ ਦੇਖਣ ਨੂੰ ਮਿਲ ਰਿਹਾ ਹੈ ਤੇ ਕੁਝ ਜਿਹੜੇ ਗਾਹਕ ਆਏ ਨੇ ਮੰਡੀ ਦੇ ਵਿੱਚ, ਗੱਲਬਾਤ ਕਰ ਲੈਣੇ। ਬਾਈ ਜੀ, ਸਬਜ਼ੀਆਂ ਲੈਣ ਪਹੁੰਚੇ ਹੋ, ਕਿੰਨੇ ਕੁ ਜਿਹੜੇ ਅ, ਦਾਮ ਦੇ ਵਿੱਚ ਫਰਕ ਦੇਖਣ ਨੂੰ ਮਿਲ ਰਿਹਾ?
ਰੇਟ ਦਾ ਭਾਜੀ ਮੀਂਹ ਪੈਣ ਨਾਲ ਬਹੁਤ ਫਰਕ ਪੈ ਜਾਂਦਾ ਰੇਟ ਦਾ। ਉਹ ਜਿੱਦਾਂ ਬੰਦਾ ਸੋਚ ਸੋਚ ਕੇ ਕੁਛ ਘਰੋਂ ਆਉਂਦਾ ਔਰ ਬਾਜ਼ਾਰ ਵਿੱਚ ਜਾਂਦਾ ਵਾ ਅਤੇ ਰੇਟ ਦਾ ਵੀਹ ਤੀਹ ਪਰਸੈਂਟ ਦਾ ਫਰਕ ਪੈ ਜਾਂਦਾ ਰੇਟ ਦਾ।
ਤੇ ਹੁਣ ਕਿੰਨਾ ਕੁ ਫਰਕ ਆਇਆ, ਕਿੰਨਾ ਕੁ ਜ- ਅ, ਜਿਹੜਾ ਹੈ ਜੇਬਾਂ ਤੇ ਅਸਰ ਪੈ ਰਿਹਾ ਹੈ?
ਉਹਦੇ ਵਿੱਚ ਜੀ ਜਿੱਦਾਂ ਹੁਣ ਸੌ ਰੁਪਏ ਕੋਈ ਚੀਜ਼ ਆ ਤਾਂ ਉਹ ਵੀਹ ਪਰਸੈਂਟ ਰੇਟ ਤੇਜ਼ ਹੋ ਜਾਂਦਾ ਮੀਂਹ ਪੈਣ ਨਾਲ, ਉਹ ਇੱਕ ਸੌ ਵੀਹ ਰੁਪਏ ਹੋ ਜਾਂਦੀ। ਮਿਡਲ ਕਲਾਸ ਬੰਦੇ ਦੇ ਤਾਂ ਬਹੁਤ ਜ਼ਿਆਦਾ ਫਰਕ ਪੈਂਦਾ ਰੇਟ।
ਜੇ ਗੱਲ ਕਰੀਏ ਆਲੂ ਤੇ ਪਿਆਜ਼ ਦੇ ਵਿ- ਦੇ ਰੇਟਾਂ ਦੇ ਵਿੱਚ ਕਿੰਨਾ ਕੁ ਫਰਕ ਆਇਆ ਹੈ ਹੁਣ ਤੱਕ?
ਆਲੂ ਦੇ ਪਿਆਜ਼ ਦੇ ਵਿੱਚ ਰੇਟ ਤਾਂ ਚਲੋ ਪਿਆਜ਼ ਦੇ ਤਾਂ ਫਰਕ ਨਹੀਂ ਹੈ, ਮਗਰ ਆਲੂ ਦੇ ਰੇਟ 'ਚ ਬਹੁਤ ਜ਼ਿਆਦਾ ਫਰਕ ਹੈ। ਅਗਰ ਬੰਦਾ ਸੋਚਦਾ ਸਟੋਰ ਕਰਨ ਦੀ, ਅਗਰ ਉਹ ਸਟੋਰ ਕਰਦਾ ਵੀ ਹੈ ਤਾਂ ਉਹਨਾਂ ਆਲੂ ਖਰਾਬ ਹੋ ਜਾਂਦਾ।
ਜੀ, ਤੇ ਇਹ ਕਦੋਂ ਤੱਕ ਜਿਹੜੇ ਆ ਰੇਟ ਮਾਨਸੂਨ ਤੋਂ ਬਾਅਦ ਕਿੰਨੇ ਦਿਨਾਂ ਤੱਕ ਜਿਹੜੇ ਆ ਰੇਟ ਅਜਿਹੇ ਹੀ ਰਹਿਣ ਵਾਲੇ ਨੇ? ਅ,
ਇਹ ਤਾਂ ਜੀ ਮੌਸਮ 'ਤੇ ਡਿਪੈਂਡ ਆ ਜੀ, ਅਗਰ ਬਰਸਾਤ ਹੁੰਦੀ ਹੈ ਤਾਂ ਰੇਟ ਆਟੋਮੈਟਿਕ ਤੇਜ਼ ਹੋ ਜਾਣਗੇ।
ਤੇ ਕਹਿ ਸਕਦੇ ਹਾਂ ਮੌਸਮ ਦੇ ਕਾਰਨ ਹੀ ਜਿਹੜੇ ਰੇਟ ਵਧਣੇ ਸ਼ੁਰੂ ਹੋ ਜਾਂਦੇ।
ਰੇਟ ਤੇਜ਼ ਹੋ ਜਾਂਦੇ।
ਜੀ, ਸੋ ਇਹ ਹਾਲਾਤ ਜਿਹੜੇ ਆ ਮੰਡੀ ਦੇ ਬਣੇ ਹੋਏ ਨੇ। ਜਿਹੜੇ ਆਮ ਵਰਗ ਹੈ, ਜਿਹੜਾ ਮਿਡਲ ਕਲਾਸ ਬੰਦਾ ਹੈ, ਉਹਨਾਂ ਦੀ ਜਿਹੜੀਆਂ ਜੇਬਾਂ ਤੇ ਕਾਫੀ ਅਸਰ ਦੇਖਣ ਨੂੰ ਮਿਲ ਰਿਹਾ ਹੈ। ਕਾਫੀ ਜਿਹੜੇ ਆ ਦਾਮ ਜਿਹੜੇ ਨੇ, ਅ, ਜਿਹੜੇ ਰੇਟ ਨੇ ਕਾਫੀ ਤੇਜ਼ ਹੋਣੇ ਜਿਹੜੇ ਆ ਸ਼ੁਰੂ ਹੋ ਚੁੱਕੇ ਨੇ। ਮੰਡੀਆਂ ਦੇ ਵਿੱਚ ਰੌਣਕ ਜਿਹੜੀ ਹੈ ਘੱਟ ਦੇਖਣ ਨੂੰ ਮਿਲ ਰਹੀ ਹੈ, ਕਾਰਨ ਇੱਕ ਜਿਹੜਾ ਹੈ ਰੇਟ ਦਾ ਜਿਹੜਾ ਹੈ ਵਧਣਾ ਵੀ ਹੈ। ਤੇ ਉੱਥੇ ਹੀ ਜਿਹੜੇ ਲੋਕ ਪਹੁੰਚੇ ਨੇ ਉਹਨਾਂ ਦਾ ਕਹਿਣਾ ਹੈ ਕਿ ਜਿਹੜੇ ਰੇਟ ਆ ਉਹ ਵੱਧ ਰਹੇ ਨੇ ਤੇ ਸਾਡੀ ਜਿਹੜੀ ਹੈ ਜੇਬਾਂ ਤੇ ਕਾਫੀ ਜਿਹੜਾ ਹੈ ਅਸਰ ਪੈ ਰਿਹਾ। ਸਰ, ਕਿੰਨਾ ਕੁ ਜਿਹੜਾ ਹੈ ਉਛਾਲ ਆਇਆ ਹੈ ਅ, ਦਾਮਾਂ ਦੇ ਵਿੱਚ?
ਦਾਮਾਂ ਦੇ ਵਿੱਚ ਤੇ ਪੰਜਾਹ ਪਰਸੈਂਟ ਤੋਂ ਵੱਧ ਦਾ ਉਛਾਲ ਆਇਆ ਹੋਇਆ ਜੀ। ਹਾਂਜੀ।
ਜੀ, ਪੰਜਾਹ ਪਰਸੈਂਟ ਦਾ ਜਿਹੜਾ ਹੈ ਵਾਧਾ ਦੇਖਣ ਨੂੰ ਮਿਲਿਆ, ਤੇ ਕੀ ਲੱਗਦਾ ਹੈ ਕਿ ਜਿਹੜੇ ਅ, ਆਮ ਵਰਗ ਹੈ ਉਹਨਾਂ ਦੀ ਜੇਬਾਂ ਤੇ ਜਿਹੜਾ ਅਸਰ ਪੈ ਰਿਹਾ?
हाँ जी, बहुत ज़्यादा असर पर है। क्यों? ਉਹਨਾਂ ਦੀ मजदूरी बढ़ी नहीं है।
ਜੀ।
मजदूरी घटी हुई है, म- कारखाने में काम नहीं है, मजदूर जो है तरस रहे हैं पैसे के लिए। यहाँ फिफ्टी परसेंट का वादा हो रहा है।
ਜੀ।
हाँ जी।
ਸੋ ਅ, ਕਿਉਂਕਿ ਆਮ ਸਿੱਧੇ ਤੌਰ ਤੇ ਜਿਹੜੀਆਂ ਲੋਕਾਂ ਦੀ ਜਿਹੜੀਆਂ ਜੇਬਾਂ ਤੇ ਕਾਫੀ ਅਸਰ ਦੇਖਣ ਨੂੰ ਮਿਲ ਰਿਹਾ ਹੈ। ਕਾਰਨ ਕੁਝ ਵੀ ਹੋਵੇ, ਪਰ ਜਿੱਥੇ ਰੇਟ ਜਿਹੜੇ ਆ ਕਾਫੀ ਵੱਧ ਵਧੇ ਹੋਏ ਜਿਹੜੇ ਆ ਨਜ਼ਰ ਆ ਰਹੇ ਨੇ, ਆਮ ਲੋਕਾਂ ਦੀ ਜੇਬ ਤੇ ਅਸਰ ਸਿੱਧਾ ਸਿੱਧਾ ਦੇਖਣ ਨੂੰ ਮਿਲ ਰਿਹਾ ਹੈ। ਤੇ ਆਉਣ ਵਾਲੇ ਦਿਨਾਂ ਦੇ ਵਿੱਚ ਦੇਖਣਾ ਇਹ ਹੋਵੇਗਾ ਕਿ ਜਿਹੜੀ ਇਹ ਸਰਕਾਰ ਇਹਨਾਂ ਨੂੰ ਕੀ ਹੱਥ ਪੱਲਾ ਫੜਾਉਂਦੀ ਹੈ, ਕਿ ਰੇਟ ਦੇ ਵਿੱਚ ਇਹ ਉਛਾਲ ਇਦਾਂ ਹੀ ਦੇਖਣ ਨੂੰ ਮਿਲੂਗਾ ਜਾਂ ਜਿਹੜਾ ਰੇਟ ਜਿਹੜਾ ਘਟਦਾ ਹੈ। ਸੋ ਅਗਲੀ ਅਪਡੇਟ ਲੈ ਕੇ ਫਿਰ ਤੋਂ ਰੂਬਰੂ ਹੋਵਾਂਗੇ, ਦੇਖਦੇ ਰਹੋ Ludhiana Live।